ਜਿੰਨੀਆਂ ਵੀ ਮੇਰੀਆਂ ਬੀਬੀਆਂ ਭੈਣਾਂ ਪਿੱਛੇ ਖੜੀਆਂ ਨੇ, ਉਹਨਾਂ ਅੱਗੇ ਵੀ ਆਪਾਂ ਰਿਕਵੈਸਟ ਕਰਾਂਗੇ ਕਿ ਪਲੀਜ਼ ਆ ਜਾਓ ਰੱਜ ਕੇ। ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਲਾਓ, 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 ਲਾਓ।
ਇੱਧਰ ਆਇਓ ਭਾਈ, ਤੁਸੀਂ ਇੱਧਰ ਆਇਓ, ਇੱਧਰ ਆਇਓ, ਇੱਧਰ ਆਇਓ।
ਆਓ ਬਾਬੀ ਭਾਜੀ। ਆ ਗਏ, ਆ ਗਏ। ਅੱਗੇ ਆਓ।
ਮੈਂ ਬੜੀ ਦੇਰ ਦਾ ਆਇਆ ਵਾਂ।
ਇੱਧਰ ਦੇਖੋ ਜੀ। ਪ੍ਰਧਾਨ ਜੀ, ਇੱਧਰ ਦੇਖੋ।
ਔਰ ਸ਼ਮੀ ਭਾਜੀ, ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਸਮਾਜ ਸੇਵੀ ਮੰਤਰੀ ਮੈਂਬਰ ਬੈਠੇ ਨੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਔਰ ਜੀ ਆਇਆਂ ਆਖਦੇ ਹਾਂ। ਉਹ ਕਾਲੂ ਪ੍ਰਧਾਨ ਜੀ, ਸ਼ਮੀ ਪ੍ਰਧਾਨ, ਗੁਰਪ੍ਰਤਾਪ ਪੰਨੂ, ਓਮੀ ਕਾਲੂ ਪ੍ਰਧਾਨ ਜੀ, ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਜੀ ਔਰ ਤਹਿ ਦਿਲੋਂ।
ਅਲੀ ਅਲੀ ਕਰਦੇ, ਅਲੀ ਅਲੀ ਮੌਲਾ, ਮੌਲਾ, ਅਲੀ ਮੌਲਾ। ਗੌਸ ਕੁਤਬ ਸਾਰੇ ਅਲੀ ਅਲੀ ਕਰਦੇ। ਹੁਕਮ ਅਲੀ ਦਾ ਚੱਲੇ ਅਸਮਾਨ ਉੱਤੇ, ਉਹ ਸੂਰਜ ਚੰਨ ਤਾਰੇ ਅਲੀ ਅਲੀ ਕਰਦੇ। ਗੁੱਛੇ ਫੁੱਲ ਪੱਤੇ ਅਲੀ ਅਲੀ ਕਰਦੇ, ਉਹ ਸਾਰੇ ਮਹਾਂਪਾਰੇ ਅਲੀ ਅਲੀ ਕਰਦੇ। ਮੁਸ਼ਕਿਲ ਹੱਲ ਹੋਵੇ, ਕਿਸਮਤ ਵੱਲ ਹੋਵੇ, ਉਹ ਜਦੋਂ ਗਮਾਂ ਮਾਰੇ ਅਲੀ ਅਲੀ ਕਰਦੇ। ਹੋ ਮੁਸ਼ਕਿਲ ਹੱਲ ਹੋਵੇ, ਕਿਸਮਤ ਵੱਲ ਹੋਵੇ, ਜਦੋਂ ਗਮਾਂ ਮਾਰੇ ਅਲੀ ਅਲੀ ਕਰਦੇ। ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ। ਓ ਬੁੱਲ੍ਹੇ ਸ਼ਾਹ ਰੰਗ ਮੁਰਸ਼ਦ ਵਾਲਾ, ਇਹ ਕਿਸੇ ਕਿਸੇ ਨੂੰ ਚੜ੍ਹਦਾ ਏ। ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਓ ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਜਿਨੇ ਜਿਨੇ ਅਲੀ ਦੀ ਗੁਲਾਮੀ ਕਰ ਲਈ,
ਕਸਮ ਖੁਦਾ ਦੀ ਉਹਨੂੰ ਲੋੜ ਪਈ।
ਜਿਨੇ ਅਲੀ ਦੀ ਗੁਲਾਮੀ ਕਰ ਲਈ,
ਕਸਮ ਖੁਦਾ ਦੀ ਉਹਨੂੰ ਲੋੜ ਪਈ। ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ ਅਲੀ ਦੇ ਜਦੋਂ ਨਾਅਰੇ ਵੱਜਦੇ, ਨਾਅਰੇ ਵੱਜਦੇ ਸਾਨੂੰ ਪਿਆਰੇ ਲੱਗਦੇ, ਨਾਅਰੇ ਵੱਜਦੇ ਸਾਨੂੰ ਪਿਆਰੇ ਲੱਗਦੇ। ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ ਅਲੀ ਦੇ ਜਦੋਂ ਨਾਅਰੇ ਵੱਜਦੇ, ਨਾਅਰੇ ਵੱਜਦੇ ਸਾਨੂੰ ਪਿਆਰੇ ਲੱਗਦੇ,
ਪਿਆਰੇ ਲੱਗਦੇ ਸਾਨੂੰ ਪਿਆਰੇ ਲੱਗਦੇ।
ਨਾਅਰੇ ਲੱਗੇ।
ਮੈਂ ਜਾਵਾਂ ਜਿੱਥੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ। ਕਮਲੀ ਵਾਲੇ ਮੁਹੰਮਦ ਦੇ ਸਦਕੇ ਮੈਂ ਜਾਵਾਂ ਜਿੱਥੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਪੱਥਰ ਵੀ ਮਾਰਨ ਤੇ ਹੱਸਦੇ ਰਹੇ, ਪੱਥਰ ਵੀ ਮਾਰਨ ਤੇ ਹੱਸਦੇ ਰਹੇ, ਫਿਰ ਵੀ ਰਾਹੇ ਖੁਦਾ ਸਭ ਨੂੰ ਦੱਸਦੇ ਰਹੇ, ਫਿਰ ਵੀ ਰਾਹੇ ਖੁਦਾ ਸਭ ਨੂੰ ਦੱਸਦੇ ਰਹੇ। ਪੱਥਰ ਵੀ ਮਾਰਨ ਤੇ ਹੱਸਦੇ ਰਹੇ,
ਪੱਥਰ ਵੀ ਮਾਰਨ ਤੇ ਹੱਸਦੇ ਰਹੇ,
ਫਿਰ ਵੀ ਰਾਹੇ ਖੁਦਾ ਸਭ ਨੂੰ ਦੱਸਦੇ ਰਹੇ, ਫਿਰ ਵੀ ਰਾਹੇ ਖੁਦਾ ਸਭ ਨੂੰ ਭਰੀ ਸਿਫਤਾਂ 'ਚ ਭਰਿਆ ਏ ਸਾਰਾ ਕੁਰਾਨ, ਭਰੀ ਸਿਫਤਾਂ 'ਚ ਭਰਿਆ ਏ ਸਾਰਾ ਕੁਰਾਨ, ਜਿਹਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਦੱਸਦੇ ਰਹੇ। ਕਮਲੀ ਵਾਲੇ ਮੁਹੰਮਦ ਦੇ ਸਦਕੇ ਮੈਂ ਜਾਵਾਂ ਜਿੱਥੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ। ਕਮਲੀ ਵਾਲੇ ਮੁਹੰਮਦ ਦੇ ਸਦਕੇ ਮੈਂ ਜਾਵਾਂ ਜਿੱਥੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਓ ਕਮਲੀ ਵਾਲੇ ਮੁਹੰਮਦ ਦੇ ਸਦਕੇ ਮੈਂ ਜਾਵਾਂ
ਜਿੱਥੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਓ ਜਿਹਨੇ ਗਰੀਬਾਂ ਦੀ ਬਾਂਹ ਫੜ ਲਈ, ਓ ਦਿਨ ਆ ਗਏ ਗਰੀਬਾਂ ਦੀ ਬਾਂਹ ਫੜ ਲਈ। ਮੁਕੇਸ਼ ਮਹਾਜਨ ਜੀ ਔਰ ਉਹਨਾਂ ਦੀ ਪੂਰੀ ਟੀਮ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਭਾਜੀ ਅਰਦਾਸ ਕਰਵਾਉਂਦੇ ਨੇ। ਪਰਮਾਤਮਾ ਉਹਨਾਂ ਦੀ ਹੋਰ ਏਦਾਂ ਹੀ ਬਰਕਤ ਪਾਈ ਰੱਖੇ ਔਰ ਗੁਜ਼ਾਰ ਕਰਦੇ ਨੇ। ਅਕਾਲੀ ਦਲ ਦੇ ਪ੍ਰਧਾਨ ਜੀ ਬਹੁਤ ਸਾਰਾ ਮਾਣ ਕਰਦੇ ਨੇ ਪਾਰਟੀ ਦਾ। ਭਾਜੀ ਕੈਨੇਡਾ ਤੋਂ ਪਾਰਟੀ ਦਾ ਬਹੁਤ ਸਾਰਾ ਮਾਣ ਕਰਦੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਨੇ। ASI Gagan ਜੀ ਔਰ ਰਾਜ ਮੁਕੇਸ਼ ਕੁਮਾਰ ਦੇ ਫੈਮਿਲੀ ਜੀ ਪਾਰਟੀ ਦਾ ਬਹੁਤ ਸਾਰਾ ਮਾਣ ਕਰਦੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਚੰਗੇ ਹੋਣ ਨਸੀਬ
ਹਾਂਜੀ ਨੇਤਾ ਜੀ, ਅੱਜ ਜਿਹੜਾ ਮੱਲੀ ਮਾਰਕੀਟ ਦੇ ਵਿੱਚ ਤੁਸੀਂ ਅੱਜ ਪਹੁੰਚੇ ਹੋ, ਜਿਹੜਾ ਤੁਹਾਡੇ ਅਕਾਲੀ ਦਲ ਦੇ ਜਿਹੜੇ ਨਵੇਂ ਬਣੇ ਪ੍ਰਧਾਨ ਵੱਲੋਂ ਇੱਕ ਸਾਲਾਨਾ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਜਿੰਨੇ ਵੀ ਇੱਥੋਂ
ਹਰ ਸਾਲ ਦੀ ਤਰ੍ਹਾਂ
ਆਪਾਂ ਰਿਕਵੈਸਟ ਕੀਤੀ ਸੀ।
ਮੱਲੀ ਮਾਰਕੀਟ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਔਰ ਠੀਕ ਹੈ, ਕੁਝ ਸ਼ਖਸੀਅਤਾਂ ਅੱਗੇ ਲੱਗ ਕੇ ਕੰਮ ਕਰਦੀਆਂ, ਜਿਹਦੇ ਨਾਲ ਸਾਰੇ ਇਲਾਕੇ ਦੇ ਅੰਦਰ ਇੱਕ ਯਾਦਗਾਰ ਜਿਹੜੀ ਜੁੜੀ ਹੈ, ਮੱਲੀ ਪਰਿਵਾਰ ਦੀ ਜਗ੍ਹਾ ਦੇ ਅੰਦਰ ਜਿਹੜੀ ਚੀਜ਼ ਬਾਬਾ ਜੀ ਦੀ ਬਣੀ ਦੀ ਹੈ, ਉਹਦੀ ਯਾਦ ਵਿੱਚ ਸੁਸ਼ੀਲ ਕੁਮਾਰ ਸ਼ਰਮਾ, ਜਿਹਨੂੰ ਸ਼ਮੀ ਕਹਿੰਦੇ ਆ ਭਲਵਾਨ, ਉਪਕਾਰ ਸਿੰਘ ਓਪੀ, ਗੁਰਪ੍ਰਤਾਪ ਸਿੰਘ, ਸੁਖਜਿੰਦਰ ਸਿੰਘ ਔਰ ਸਾਰੇ ਮੱਲੀ ਮਾਰਕੀਟ ਦੇ ਪ੍ਰਬੰਧਕ ਜਿੰਨੇ ਵੀ ਇਸ ਸੁਸਾਇਟੀ ਨਾਲ ਜੁੜੇ ਨੇ, ਮੈਂ ਤਾਂ ਸਮਝਦਾ ਵੀ ਪਰਮਾਤਮਾ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਹ ਹਰ ਸਾਲ ਮੇਲਾ ਮਨਾਉਂਦੇ ਰਹਿਣ ਮੱਲੀ ਮਾਰਕੀਟ ਦੇ ਅੰਦਰ ਤੇ ਅਸੀਂ ਇਹਨਾਂ ਦੀ ਯਾਦ ਦੇ ਨਾਲ ਆ ਕੇ ਸ਼ਾਮਲ ਹੋ ਕੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਵਧਾਈ ਆਪਣੇ ਵੱਲੋਂ, ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਵੱਲੋਂ ਇਹ ਸਾਰੀ ਟੀਮ ਨੂੰ, ਕਿਉਂਕਿ ਸੁਸ਼ੀਲ ਸ਼ਰਮਾ ਦੇ ਮੋਢਿਆਂ ਤੇ ਪਾਰਟੀ ਨੇ ਹੁਣ ਜ਼ਿੰਮੇਵਾਰੀ ਵੀ ਰੱਖੀ ਹੈ, ਸਰਕਲ ਪ੍ਰਧਾਨ ਸ਼ਹਿਰੀ ਬਣਾਇਆ ਔਰ ਉਪਕਾਰ ਸਿੰਘ ਓਪੀ ਅੱਗੇ ਹੀ ਸ਼ੁਰੂ ਤੋਂ ਮੇਰਾ ਬੱਚੇ ਸਮਾਨ ਹੈ ਤੇ ਮੇਰਾ ਸਾਰਾ ਜਿਹੜਾ ਮੀਡੀਆ ਦਾ ਕੰਮ ਵੀ ਉਹ ਦੇਖਦਾ ਹੈ। ਔਰ ਮੈਂ ਸਮਝਦਾ ਵੀ ਇਹ ਮੱਲੀ ਮਾਰਕੀਟ ਕੋਈ ਮੇਰੇ ਵਾਸਤੇ ਜਾਂ ਮੱਲੀ ਇਹ ਨਗਰ ਜਿਹੜਾ ਸਾਰਾ ਮੇਰੇ ਵਾਸਤੇ ਬਹੁਤ ਪੁਰਾਣਾ, ਮੈਂ 92 ਤੋਂ ਇਸ ਇਲਾਕੇ 'ਚ ਵਿਚਰਨ ਡਿਆ। ਅੱਜ ਇਸ ਇਲਾਕੇ ਨੂੰ ਬਣਾਉਣ ਦੇ ਵਿੱਚ ਸਾਡਾ ਬੜਾ ਵੱਡਾ ਹੱਥ ਆ।
ਔਰ ਜਿੱਡਾ ਵੱਡਾ ਸਾਡਾ ਹੱਥ ਹੈ ਇਸ ਮਾਰਕੀਟ, ਉਸ ਵੇਲੇ ਇਸ ਇਲਾਕੇ ਦੇ ਅੰਦਰ ਸੀਵਰ ਨਹੀਂ ਸੀ, ਪਾਣੀ ਨਹੀਂ ਸੀ ਔਰ ਸੜਕਾਂ ਨਹੀਂ ਸੀ ਔਰ ਸਾਰਾ ਜਾਲ ਜਿਹੜਾ ਉਸ ਵੇਲੇ ਇੱਥੋਂ ਦਾ ਅਗਰ ਵਸਾਇਆ ਗਿਆ ਤੇ ਉਹ ਮੈਂ ਸਮਝਣਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੜੀ ਵੱਡੀ ਦੇਣ ਰਹੀ ਹੈ ਇਸ ਨਗਰ ਨੂੰ ਵਸਾਉਣ। ਤੇ ਮੈਂ ਇਸ ਮੇਲੇ ਦੀ ਯਾਦ ਦੇ ਵਿੱਚ ਸਾਰੀ ਮਾਰਕੀਟ ਦੇ ਪ੍ਰਬੰਧਕ ਕਮੇਟੀ, ਸਾਰੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਇਹ ਮੇਲਾ ਹਰ ਸਾਲ ਕਰਾਉਂਦੇ ਨੇ। ਪਿਛਲੀ ਵਾਰੀ ਵੀ ਮੈਨੂੰ ਯਾਦ ਆ, ਮੀਂਹ ਪੈ ਗਿਆ ਸੀ ਤੇ ਭਲਵਾਨ ਕਬੱਡੀ ਵਾਲੇ ਰਹਿ ਗਏ ਸੀ, ਤੇ ਇਸ ਵਾਰੀ ਫਿਰ ਇਹਨਾਂ ਨੇ ਬੁਲਾਇਆ। ਔਰ ਮੇਰੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਚੱਠਾ, ਸੁਖਦੇਵ ਰਾਜ ਮਹਾਜਨ, ਸ਼ਾਹਪਾਲ ਸਿੰਘ ਜੀ ਯੂਥ ਦੇ ਪ੍ਰਧਾਨ ਅਕਾਲੀ ਦਲ ਦੇ, ਬਲਵਿੰਦਰ ਸਿੰਘ ਜੀ ਪੰਜਾਬ ਦੇ PAC ਦੇ ਮੈਂਬਰ ਨੇ, ਔਰ ਬਲਵਿੰਦਰ ਸਿੰਘ ਲਾਡੀ ਸਾਡਾ ਪੰਜਾਬ ਦਾ ਇਹਦਾ ਸਰਕਲ ਪ੍ਰਧਾਨ ਜਿਹੜਾ ਸਿਵਲ ਲਾਈਨ ਦਾ ਸਰਕਲ ਦਾ, ਪ੍ਰਦੀਪ ਸ਼ਰਮਾ ਸਾਡਾ ਜਿਹੜਾ ਸੈਕਟਰੀ ਹੈ ਪੰਜਾਬ ਦਾ, ਔਰ ਉਹਦੇ ਨਾਲ ਸਾਡੇ ਉਪਕਾਰ ਸਿੰਘ ਓਪੀ ਔਰ ਆਸ਼ੂ ਸਾਡਾ ਵੀਰ ਛੋਟਾ ਔਰ ਸੁਖਜਿੰਦਰ ਸਿੰਘ ਸੁੱਖਾ ਸਾਡਾ ਇੱਥੋਂ ਦਾ ਹੋਣਹਾਰ ਵੀਰ ਹੈ ਔਰ ਸ਼ੁਰੂ ਤੋਂ ਸਾਡੇ ਨਾਲ ਬੜਾ ਪਿਆਰ ਕਰਦਾ ਔਰ ਦਿਖਾਉਂਦਾ। ਬਾਕੀ ਵੀ ਸਾਰੇ ਸਾਥੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ, ਉਹਨਾਂ ਤੋਂ ਵੀ ਖਿਮਾ ਚਾਹੁੰਦਾ, ਰਾਜ ਕੁਮਾਰ ਜੀ ਹੋਏ ਔਰ ਬਾਕੀ ਸਾਰੇ ਲੋਕ, ਇਹ ਭੈਣ ਭਰਾ ਸਾਰੇ ਜਿਹੜੇ ਆਏ ਹੋਏ ਆ, ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ ਆ ਕੇ ਬੈਠ ਕੇ ਇਸ ਮੇਲੇ ਦੀਆਂ ਮਿੱਠੀਆਂ ਯਾਦਾਂ ਨਾਲ ਜੁੜ ਕੇ ਆਸ਼ੀਰਵਾਦ ਪ੍ਰਾਪਤ ਕਰਨ ਆਏ ਨੇ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਖੁਸ਼ੀਆਂ ਦੇਵੇ ਔਰ ਜੋ ਮੁਰਾਦ ਹੈ ਇਹਨਾਂ ਦੀ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਅੱਜ ਜਿਹੜਾ ਤੁਸੀਂ ਸੰਮੇਲਨ ਕਰਾ ਰਹੇ ਹੋ, ਕਿੰਨਵਾਂ ਸੰਮੇਲਨ ਆ ਤੇ ਇਹ ਕਿਹੜੀ ਜਗ੍ਹਾ ਵਾ? ਇੱਥੇ ਨਤਮਸਤਕ ਜਿਹੜੀ ਜਨਤਾ ਹੋ ਰਹੀ, ਉਹ ਕਿਹੜੀ ਵਜ੍ਹਾ ਨਾਲ ਹੋ ਰਹੀ ਹੈ? ਕੋਈ ਥੋੜ੍ਹਾ ਜਿਹਾ ਚਾਨਣਾ ਪਾਓ।
ਪਹਿਲਾਂ ਤਾਂ ਜੈ ਮਾਤਾ ਦੀ। ਪਹਿਲਾਂ ਤਾਂ ਮੈਂ ਟੀਨੂ ਭਾਜੀ, ਤੁਹਾਡੀ ਸਾਰੀ ਟੀਮ ਦਾ, ਅਖਿਲ ਵੀਰ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜੋ ਸਪੈਸ਼ਲ ਇੱਥੇ ਪਹੁੰਚੇ ਹੋ। ਇਹ ਲੱਖ ਦਾਤੇ ਦਾ ਦਰਬਾਰ ਹੈ ਜੀ, ਇਹ ਬਹੁਤ ਹੀ ਪੁਰਾਣਾ ਤੇ ਪੂਜਣਯੋਗ ਹੈ। ਅਸੀਂ ਬਚਪਨ ਤੋਂ ਹੀ ਇੱਥੇ ਭੰਡਾਰੇ ਤੇ ਜੱਗ ਕਰਦੇ ਰਹਿੰਦੇ ਹਾਂ। ਸਾਡੀ ਤਾਈ ਜੀ ਮੱਲੀ ਜੀ, ਇਹਨਾਂ ਦੀ ਜਗ੍ਹਾ ਸੀ ਤੇ ਇੱਥੋਂ ਸਭ ਨੂੰ ਮੰਗੀਆਂ ਮੁਰਾਦਾਂ ਪੂਰੀਆਂ ਹੋਈਆਂ ਜੀ। ਸਾਨੂੰ ਤੇ ਖੁਦ ਇੱਥੋਂ ਬਹੁਤ ਕੁਝ ਮਿਲਿਆ ਵਾ। ਇਸ ਲਈ ਹਰ ਸਾਲ ਦੀ ਸਾਲ ਅਸੀਂ ਇੱਥੇ ਮੇਲਾ ਮਨਾਉਂਦੇ ਹਾਂ, ਤਾਂ ਜੋ ਕਿ ਮੇਲੇ ਦੇ ਨਾਲ ਨਾਲ ਅਸੀਂ ਖੇਲ ਸ਼ੁਰੂ ਕੀਤੇ ਆ, ਤਾਂ ਜੋ ਕਿ ਸਾਡੇ ਮੁਹੱਲੇ ਦੇ ਬੱਚੇ ਵੇਖਣ, ਖੇਲਾਂ ਦੇ ਪ੍ਰਭਾਵਿਤ ਹੋਣ ਤੇ ਤਾਂ ਨਸ਼ੇ ਦਾ ਕੋਹੜ ਤੋਂ ਨਿਕਲ ਕੇ ਤੇ ਚੰਗੇ ਹੋਣ। ਪਰ ਕੁਝ ਕਰਮਾਂ ਕਰਕੇ ਸਾਨੂੰ ਪ੍ਰਸ਼ਾਸਨ ਦਾ ਇੰਨਾ ਸਾਥ ਨਹੀਂ ਮਿਲਦਾ ਤੇ ਪਤਾ ਨਹੀਂ ਕਿਉਂ ਨਹੀਂ ਚਾਹੁੰਦੇ ਨਸ਼ਾ ਵੇਚਣ, ਨਹੀਂ ਚਾਹੁੰਦੇ, ਇਸ ਲਈ ਗੇਮਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਇੱਕ ਸਾਡੇ ਵੀਰ ਰਕੇਸ਼ ਕੁਮਾਰ ਜੀ, ਉਹਨਾਂ ਦੀ ਡੈਥ ਹੋ ਗਈ, ਇਸ ਕਰਕੇ ਅਸੀਂ ਕਬੱਡੀ ਨਹੀਂ ਕਰਾ ਸਕੇ। ਘੋਲ ਜ਼ਰੂਰ ਕਰਾ ਰਹੇ ਹਾਂ ਦੋ ਚਾਰ। ਤੇ ਵੈਸੇ ਤਾਂ ਸਾਡਾ ਦਿਲ ਹੈ ਕਿ ਅਸੀਂ ਬਹੁਤ ਉੱਚੇ ਪੱਧਰ ਤੇ ਅਸੀਂ ਖੇਡਾਂ ਕਰਾਈਏ ਇੱਥੇ, ਪਰ ਪ੍ਰਸ਼ਾਸਨ ਦਾ ਸਾਥ ਨਹੀਂ ਮਿਲਦਾ, ਉਸੇ ਕਰਕੇ ਅਸੀਂ ਥੋੜ੍ਹਾ ਜਿਹਾ ਫਿਰ ਢਿੱਲੇ ਪੈ ਜਾਂਦੇ ਹਾਂ। ਤੇ ਬਾਕੀ ਇਹ ਉਹ ਜਗ੍ਹਾ ਵਾ, ਇੱਥੋਂ ਜਿਹੇ ਨੂੰ ਜੋ ਕੁਝ ਵੀ ਮੰਗਿਆ, ਕਿਸੇ ਨੇ ਬੱਚੇ ਮੰਗੇ, ਕਿਸੇ ਨੇ ਔਲਾਦ ਮੰਗੀ, ਕਿਸੇ ਨੇ ਨਾਮ ਮੰਗਿਆ, ਕਿਸੇ ਨੇ ਕਾਰੋਬਾਰ ਮੰਗਿਆ, ਇਹ ਸਭ ਨੂੰ ਮਿਲਿਆ ਜੀ। ਹਾਂ ਜੀ, ਜੀ, ਜੀ।
ਤੇ ਇਹ ਜਿਹੜੀ ਆਪਾਂ ਵੇਖਦੇ ਪਏ ਸੀ, ਇਹ ਨਾਗਾਂ ਦੀ ਜਗ੍ਹਾ ਵਾ ਜੀ?
ਜੀ, ਇਹ ਪੁਰਾਣੀ ਸਾਡੀ ਜਗ੍ਹਾ ਸੀ, ਇਹ ਨਾਗ ਦੇਵਤਾ ਵਰਮੀ ਦੀ ਜਗ੍ਹਾ ਜੀ, ਇਹ ਨਵੀਂ ਬਣਾਈ ਗਈ ਦੀ ਆ।
ਇਹ ਨਾਗਾ ਦੀ ਜਗ੍ਹਾ ਹੈ?
ਇਹ ਨਾਗਾ ਦੀ ਜਗ੍ਹਾ ਜੀ ਇੱਥੇ।
ਇਹ ਇਹਨਾਂ ਦੀ। ਆਂਟੀ ਜੀ, ਇਹ ਜਿਹੜੀ ਜਗ੍ਹਾ ਵਾ, ਇਹ ਕਿੰਨੀ ਕੁ ਪੁਰਾਣੀ ਹੈ ਤੇ ਕੀ ਇਤਿਹਾਸ ਹੈ ਇਹਦਾ?
ਇਹ ਤਾਂ ਪਾਕਿਸਤਾਨ ਦੀ ਜਗ੍ਹਾ ਜੇ, ਪਾਕਿਸਤਾਨੋਂ ਹੀ ਇੱਥੇ ਆਈ ਹੈ। ਸਾਨੂੰ ਥੋੜ੍ਹੀਆਂ ਪਰੇਸ਼ਾਨੀਆਂ ਮਿਲਦੀਆਂ ਰਹੀਆਂ। ਪਹਿਲਾਂ ਪਤਾ ਨਹੀਂ ਸੀ, ਅਸੀਂ ਇੱਦਾਂ ਬਸ ਕਦੀ ਕਦੀ ਕਿਤੇ ਜਾਣਾ, ਪੁੱਛਣਾ, ਉਹਨਾਂ ਤਾਂ ਸਾਨੂੰ ਇਹੋ ਹੀ ਆਖਣਾ ਵੀ ਤੁਹਾਡੀ ਬੰਬੀ ਤੇ ਜਗ੍ਹਾ ਆ। ਤੇ ਬਸ ਹੌਲੀ ਹੌਲੀ ਫਿਰ ਅਸੀਂ ਚਿਰਾਗ ਬਾਲਣ ਲੱਗ ਪਏ। ਵੀ ਉਦੋਂ ਮੇਰਾ ਹਸਬੈਂਡ ਜ਼ਿਆਦਾ ਹੋ ਗਏ ਸੀ, ਇਹਨਾਂ ਦੇ ਘੇਰੇ ਵਿੱਚ ਆ ਗਏ ਸੀ ਤੇ ਫਿਰ ਉਹ ਮਸਾਂ ਹੀ ਬਚੇ ਨੇ। ਤੇ ਉਹਨਾਂ ਨੇ ਇਹ ਵੀ ਉਦੋਂ ਤੋਂ ਤੁਰ ਕੇ ਅਸੀਂ ਇਹਨੂੰ ਮੰਨਣ ਲੱਗ ਪਏ ਸੀ।
ਸੋ ਮੁਹੱਲਾ ਵਾਸੀਆਂ ਦਾ ਜਿਹੜਾ ਇੱਥੇ ਮੇਲਾ ਲਾਉਂਦੇ ਨੇ, ਉਹਦੇ ਵਿੱਚ ਕਿੰਨਾ ਕੁ ਸਾਥ ਹੁੰਦਾ?
ਸਾਥ ਵੇਖੋ ਇੱਥੇ ਤਰ੍ਹਾਂ ਹੀ ਆ। ਹੁਣ ਇਹ ਆ ਵੀ ਇਹੋ ਜਿਹਾ ਮਾਹੌਲ ਵੀ ਇਹੋ ਜਿਹਾ, ਕਰੇ ਕੋਈ ਕੀ। ਮੈਂ ਤਾਂ ਸਗੋਂ ਆਂਦੀ ਹਾਂ ਵੀ ਚਲੋ ਲੰਗਰ ਹੀ, ਅਸੀਂ ਲੰਗਰ ਹੀ ਦਿੰਦੇ ਸਾਂ ਪਹਿਲਾਂ। ਆਹ ਹੁਣ ਹੀ ਅਸੀਂ 2 ਕੁ ਸਾਲ ਹੋ ਗਏ ਨੇ ਉਦੋਂ ਦੇ ਮਤਲਬ ਦੇਣ ਲੱਗਿਆ ਗਾ, ਕਰਨ ਲੱਗੇ।
ਠੀਕ ਹੈ।